ਪੰਜਾਬ ਸਕੂਲ ਸਿੱਖਿਆ ਬੋਰਡ ਨੇ 10ਵੀਂ ਜਮਾਤ ਦੇ ਨਤੀਜੇ ਐਲਾਨ ਦਿੱਤੇ ਨੇ ਤਾਂ ਇਸ ਦਰਾਂਨ ਜ਼ਿਲ੍ਹਾ ਅੰਮ੍ਰਿਤਸਰ ਦੀ ਇੱਕ ਧੀ ਨੇ ਆਪਣੇ ਸਕੂਲ ਔਰ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ ਤਾਂ ਸਾਬਤ ਕਰ ਦਿੱਤਾ ਹੈ ਕਿ ਮੁੰਡਿਆਂ ਦੇ ਮੁਕਾਬਲੇ ਜਿਹੜਾ ਹੈ ਧੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਨੇ ਤਾਂ ਕਰਮਨਪ੍ਰੀਤ ਕੌਰ ਇੱਥੇ ਮੌਜੂਦ ਨੇ ਕਰਮਨਪ੍ਰੀਤ ਜੀ ਬਹੁਤ-ਬਹੁਤ ਮੁਬਾਰਕਾਂ ਜੀ ਥੈਂਕ ਯੂ ਸਰ ਅੱਜ ਤੁਸੀਂ ਜਿਹੜਾ ਇਹ ਮਕਾਮ ਹਾਸਲ ਕੀਤਾ ਕਿਸ ਤਰ੍ਹਾਂ ਦੀ ਖੁਸ਼ੀ ਹੈ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ ਬਹੁਤ ਵਧੀਆ ਲੱਗ ਰਿਹਾ ਹੈ ਕਦੋਂ ਖਬਰ ਤੁਹਾਨੂੰ ਸੁਣਨ ਨੂੰ ਮਿਲੀ ਕਿ ਤੁਹਾਡੇ ਜਿਹੜੀ ਤੁਸੀਂ ਤੀਸਰੀ ਪੋਜੀਸ਼ਨ ਪੂਰੇ ਪੰਜਾਬ ਦੇ ਵਿੱਚੋਂ ਹਾਸਲ ਕੀਤੀ ਹੈ ਅਸ ਕਲਾਸਿਸ ਤੋਂ ਮੈਸੇਜ ਦੇ ਕੇ ਮੈਨੂੰ ਬੁਲਾਇਆ ਗਿਆ ਤੇ ਇੱਥੇ ਸਾਡੇ ਪ੍ਰਿੰਸੀਪਲ ਸਰ ਨੇ ਮੈਨੂੰ ਇਸ ਬਾਰੇ ਦੱਸਿਆ ਤੇ ਸੁਣ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹੋਈ ਆਈਡੀਆ ਸੀ ਮੈਂ ਮਨ ਦੇ ਵਿੱਚ ਕਿ ਵੀ ਪੂਰੇ ਪੰਜਾਬ ਦੇ ਵਿੱਚੋਂ ਤੀਜਾ ਸਥਾਨ ਹਾਸਲ ਕਰਾਂਗੀ ਸਰ ਮੇਰੀ 8ਵੀਂ ਦੇ ਵਿੱਚ ਪੰਜਾਬ ਵਿੱਚ ਚੌਥੀ ਚੌਥੀ ਪੋਜੀਸ਼ਨ ਆਈ ਸੀ ਦੇ ਸਰਕੇ ਮੈਂ ਅੱਗੇ ਸੋਚਿਆ ਸੀ ਕਿ ਮਿਹਨਤ ਜਰੂਰ ਕਰਨੀ ਆ ਤੇ ਵਧੀਆ ਨਤੀਜੇ ਆਉਣਗੇ। ਜੋ ਤੋਂ ਅੱਜ ਨਤੀਜੇ ਆਉਣਾ ਸੀਗਾ ਤਾਂ ਉਹ ਤੋਂ ਪਹਿਲਾਂ ਕਿੰਦਾ ਤੇ ਹਾਪ-ਪਾਪ ਸੀਗੇ ਮਨ 'ਚ। ਥੋੜੀ ਜਿਹੀ ਨਰਵਸ ਸੀ ਪਰ ਖੋਤੇ ਹੀ ਕਿੰਨੀ ਸੀ ਕਿ ਹਾਂ ਵਧੀਆ ਕੀਤਾ ਆ ਤੇ ਵਧੀਆ ਹੀ ਰਿਜ਼ਲਟ ਆਊਗਾ। ਕਰਮਨਪ੍ਰੀਤ ਜੀ ਕਿੰਨੀ ਕ ਮਿਹਨਤ ਕਿੰਨੀ ਕ ਸਟਰਗਲ ਤੁਹਾਨੂੰ ਕਰਨੀ ਪਈ ਹੈ? ਇੱਥੋਂ ਦਾ ਸਟਾਫ ਬਹੁਤ ਵਧੀਆ ਹੈ। ਨੀਮਾ ਪਾਪਾ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਸੋ ਇਨ੍ਹਾਂ ਦੇ ਕੰਟ੍ਰਿਬਿਊਸ਼ਨ ਕਰਕੇ

ਹਾਂਜੀ ਸੇਰ ਬਣਾਉਣੀ ਹੈ ਜਦੋਂ ਮਤਲਬ ਕਹਿੰਦਾ ਹੈ ਕਿ ਫਿਰ ਉਹਦੀ ਹਾਲਤ ਤੁਸੀਂ ਦੰਭੀ ਕਰਮੋਤੀ ਜੀ ਬੜੀ ਵੱਡੀ ਉਪਲਬਧੀ ਜਿਹੜੀ ਤੁਸੀਂ ਹਾਸਲ ਕੀਤੀ ਹੈ ਔਰ ਜ਼ਿੰਦਗੀ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ ਅਗੋਂ ਤੁਹਾਡੇ ਕੀ ਖਵਾਬ ਨੇ ਮੈਂ ਇੱਕ ਪੁਲਿਸ ਅਫਸਰ ਬਣਨਾ ਚਾਹੁੰਦੀ ਹਾਂ ਤੇ ਜਿੰਨਾ ਹੋ ਸਕੇ ਇਸ ਸਮਾਜ ਵਿੱਚ ਆਪਣਾ ਯੋਗਦਾਨ ਦੇਣਾ ਚਾਹੁੰਦੀ ਹਾਂ ਇਹ ਮੇਰਾ ਸੁਪਨਾ ਹੈ ਕਿਤੋਂ ਤੱਕ ਸਟੱਡੀ ਕਰਨੀ ਚਾਹੁੰਦੇ ਹੋ ਤੁਸੀਂ ਫਿਲਹਾਲ ਮੈਂ 12 ਦੇ ਵਿੱਚ ਨਾਨ ਮੈਡੀਕਲ ਸਟਰੀਮ ਲਈ ਆਇਆ ਅਗੇ ਜਿੰਨਾ ਹੀ ਹੋ ਸਕਿਆ ਮਤਲਬ ਜਿੰਨਾ ਆਪਾਂ ਕਰ ਸਕਦੇ ਆ ਮੈਂ ਜ਼ਰੂਰ ਅੱਗੇ ਪੜਾਂਗੀ। اچھا ਤੁਸੀਂ ਇਹ ਦੱਸੋ ਕਿ ਜਿਹੜੇ ਤੁਹਾਡੇ ਨਾਲ ਦੇ ਜਿਹੜੇ ਹੋਰ ਕਲਾਸਮੇਟ ਨੇ ਜਾਂ ਜਿਹੜੀਆਂ ਹੋਰ ਸਟੂਡੈਂਟਸ ਖਾਸ ਕਰਕੇ ਜਿਹੜੀਆਂ ਗਰਲਸ ਨੇ ਉਹਨਾਂ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ? ਫਿਲਹਾਲ ਜੋ ਮੇਂਆ ਫਰੈਂਡਸ ਨੇ ਉਹ ਮੇਰੇ ਵਾਸਤੇ ਬਹੁਤ ਖੋਸ਼ੀ ਤੇ ਉਹਨਾਂ ਦਾ ਵੀ ਇੱਕ ਸਾਥ ਰਿਹਾ ਹੈ। ਉਹਨਾਂ ਨੇ ਵੀ ਬੜੀ ਹੱਦ ਕੀਤੀ ਆ ਤੇ ਉਹ ਵੀ ਬਹੁਤ ਮਿਹਨਤੀ ਨੇ। ਉਹ ਉਹਨਾਂ ਦੀ ਉਹਨਾਂ ਵਿੱਚੋਂ ਵੀ ਕਈਆਂ ਦੀ ਮੈਰਿਜ ਤੋਂ ਆਈਆਂ ਨੇ ਤੇ ਇਸ ਦਾ ਕਿ ਇੱਕ ਥੈਂਕ ਯੂ ਕਹਿਣਾ ਚਾਹੂੰਗੀ ਤੇ ਅੱਗੇ ਅਗਰ ਕੋਈ ਪਿੱਛੇ ਰਹੀਏ ਤਾਂ ਉਹ ਨਿਰਾਸ਼ ਬਿਲਕੁਲ ਨਾ ਹੋਵੇ ਅੱਗੇ ਆਪਾਂ ਮਿਲ ਕੇ ਕਰਾਂਗੇ ਤੇ ਜਿੱਤیں ਸਫਲ ਹੋਵਾਂਗੇ ਅੱਜ ਸਾਡੇ ਸਮਾਜ ਦੇ ਵਿੱਚ ਆਮ ਤੌਰ ਤੇ ਇਹ ਧਾਰਨਾ ਬਣ ਚੁੱਕੀ ਹੈ ਕਿ ਇਹ ਲੜਕੀਆਂ ਨੂੰ ਜਿਹੜਾ ਉਹਨਾਂ ਦੇ ਮੁਕਾਬਲੇ ਲੜਕੀਆਂ ਨੂੰ ਵੱਧ ਤਰਜੀਹ ਦਿੱਤੀ ਜਾਂਦੀ ਹੈ ਪਰ ਤੁਸੀਂ ਸਾਬਤ ਕਰ ਦਿੱਤਾ ਹੈ ਕਿ ਤੁਸੀਂ ਜਿਹੜੀਆਂ ਲੜਕੀਆਂ ਨੇ ਉਹ ਵੀ ਲੜਕੀਆਂ ਦੇ ਮੁਕਾਬਲੇ ਕਿਸੇ ਨਾਲੋਂ ਘੱਟ ਨਹੀਂ ਨੇ ਕੀ ਪੇਰੈਂਟਸ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੀ ਸੋਚ ਰੱਖਦੇ ਆ ਏ ਬਿਲਕੁਲ ਗਲਤ ਆ ਕਿਉਂਕਿ ਸਾਨੂੰ ਆਪਾਂ ਵੇਖੀਏ ਤੇ ਹਰ ਪਾਸੇ ਕੁੜੀਆਂ ਬਹੁਤ ਅਗੇ ਨੇ ਇਸ ਕਰਕੇ ਕੁੜੀਆਂ ਨੂੰ ਓਪਰਚ्युनिटीज ਦੇਈਆਂ ਚਾਹੀਦੀਆਂ ਨੇ ਉਹਨਾਂ ਨੂੰ ਜਦੋਂ ਮੌਕੇ ਮਿਲਣਗੇ ਉਹ ਜ਼ਰੂਰ ਅਗੇ ਹੋਣਗੇ ਤੇ ਕੁੜੀਆਂ ਨੂੰ ਵੀ ਮਿਲਣ ਦੇਣੀ ਚਾਹੀਦੀ ਹੈ ਮੋਬਾਈਲ ਦੇ ਉੱਤੇ ਕਾफी ਸਮਾਂ ਬਤਾਉਂਦੇ ਹੋ ਨਹੀਂ ਬਿਲਕੁਲ ਜਿਹੜੇ ਸਟੂਡੈਂਟ ਇਸ ਦਾ ਮੋਬਾਈਲ ਦੇ ਉੱਤੇ ਸਮਾਂ ਖਰਾਬ ਕਰਦੇ ਆ ਉਹਨਾਂ ਨੂੰ ਕੀ ਕਹੋਗੇ ਦੇਖੋ ਮੋਬਾਈਲ ਫੋਨ ਅਗਰ ਆਪਾਂ ਉਹਦਾ ਸਹੀ ਉਪਯੋਗ ਕਰਦੇ ਆ ਤੇ ਉਹ ਬਹੁਤ ਵਧੀਆ ਹੈ ਬਟ ਜ਼ਿਆਦਾਤਰ ਜਿਹੜੇ ਬੱਚੇ ਆ ਉਹ ਉਹ ਚੀਜ਼ਾਂ ਵੇਖਦੇ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ ਇਸ ਕਰਕੇ ਉਹਨਾਂ ਤੋਂ ਥੋੜਾ ਜਿਹਾ ਆਪਾਂ ਪਰਹੇਜ਼ ਕਰੀਏ ਤੇ ਆਪਾਂ ਆਪਣੀ ਜਿਹੜੀ ਜ਼ਿੰਦਗੀ ਆ ਉਹਦੇ ਵੱਲ ਧਿਆਨ ਦੇਈਏ ਕਰਮਨਪ੍ਰੀਤ ਜੀ ਜਿਹੜਾ ਇਹ ਪੂਰਾ ਤੁਸੀਂ ਅਚੀਵਮੈਂਟ ਹਾਸਲ ਕੀਤੀ ਹੈ ਇਹਦੇ ਲਈ ਇਹ ਕਿਹਦੇ ਸਿਰ ਤੇ ਸੇਰਾ ਬੰਦਿਓ ਕਿ ਨੂੰ ਸਾਰਾ ਇਹ ਜਿਹੜਾ ਕ੍ਰੈਡਿਟ ਦੇਨੇ ਹੋ ਇਹ ਸਾਰਾ ਕ੍ਰੈਡਿਟ ਅੰਬਰ ਸਕੂਲ ਨੂੰ ਜਾਂਦਾ ਆ ਜਿੱਥੇ ਮੈਂ ਸ਼ੁਰੂ ਤੋਂ ਪੜ੍ਹਦੀ ਆ ਰਹੀ ਆ ਉਹਦੇ ਸਟਾਫ ਨੂੰ ਜਾਂਦਾ ਆ ਤੇ ਦੂਸਰੇ ਨੰਬਰ ਤੇ ਮੇਰੇ ਪੇਰੈਂਟਸ ਨੂੰ ਜਾਂਦਾ ਆ ਤਾਂ ਬਿਲਕੁਲ ਇਸ ਸਮੇਂ ਕਰਮਨਪ੍ਰੀਤ ਕੌਰ ਦੇ ਜਿਹੜੇ ਪੇਰੈਂਟਸ ਨੇ ਉਹ ਵੀ ਇੱਥੇ ਨੇ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਬਾਦ ਜੀ ਲੜਕੀ ਨੇ ਜਿਹੜਾ ਹੈ ਬੜੀ ਵੱਡੀ ਜਿਹੜੀ ਉਪਲਬਧੀ ਹਾਸਲ ਕੀਤੀ ਹੈ ਸਰ ਤੁਹਾਨੂੰ ਬਹੁਤ-ਬਹੁਤ ਵਧਾਈ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੀ ਬੇਟੀ ਨੇ ਜਿਹੜਾ ਹੈ ਤੁਹਾਡਾ ਨਾਮ ਰੌਸ਼ਨ ਕੀਤਾ ਹੈ ਹਾਂਜੀ ਸਰ ਬਹੁਤ ਜ਼ਿਆਦਾ ਮਾਣ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿੱਥੋਂ ਤੱਕ ਪੜਾਉਣਾ ਚਾਹੁੰਦੇ ਹੋ ਇਹਨੂੰ ਬੇਟੀ ਨੂੰ ਹਾਂਜੀ ਸਰ ਜਿੰਨਾ ਜੀ ਪੜ੍ਹਨਾ ਚਾਹਵੇ ਅਸੀਂ ਫ੍ਰੀ ਸਿਟੀ-ਸਿਟੀ ਆਖੀਏ ਪੜ੍ਹੇ ਅਸੀਂ ਬਸ ਸਰਚ ਲਾਉਣਾ ਹੈ ਸਰਚ ਲਾਉਣਾ ਹੈ ਸ਼ੁਰੂਤ ਹੈ ਐਸੀ ਸਕੂਲ ਦੇ ਵਿੱਚ ਪੜਦੀ ਹੈ ਹਾਂਜੀ ਸ਼ੁਰੂਤ ਵਹੀ ਐਸੀ ਸਕੂਲ ਦੇ ਵਿੱਚ ਪੜਦੀ ਛੁਰੂ ਵਹੀ ਫਸਟ ਆਫ ਤਾਂ ਜਿਹੜੇ ਪੇਰੈਂਟਸ ਜਿਹੜੇ ਨੇ ਉਹ ਲੜਕੀਆਂ ਨੂੰ ਥੋੜਾ ਸੈਕੰਡ ਨਜ਼ਰ ਦੇ ਨਾਲ ਦੇਖਦੇ ਨੇ ਉਹਨਾਂ ਨੂੰ ਕੀ ਕਹੋਗੇ ਨਹੀਂ ਸਰ ਸਾਡੇ ਘਰ ਐਸਾ ਕੋਈ ਮੋੜ ਨਹੀਂ ਹੈਗਾ ਅਸੀਂ ਬਦੀਆ ਨਜ਼ਰ ਨਾਲ ਹੀ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਹੀ ਭਲਾ ਛੜੀ ਗਿੰਨਿਆ ਕਿ ਕੁਝ ਵੀ ਪਰੇ ਅੱਜ ਜਦੋਂ ਤੁਹਾਨੂੰ ਵੀ ਖਬਰ ਮਿਲੀ ਕਿ ਤੁਹਾਡੀ ਬੇਟੀ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਤੀਜਾ ਸਥਾਨ ਪ੍ਰਾਪਤ ਕੀਤਾ ਤਾਂ ਫਿਰ ਕੀ ਤੁਹਾਨੂੰ ਕਿਦਾਂ ਦੀ ਖੁਸ਼ੀ ਮਹਿਸੂਸ ਹੋਈ ਸਰ ਬਹੁਤ ਜ਼ਿਆਦਾ ਖੁਸ਼ੀ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋਇਆ ਹਾਂਜੀ ਬਹੁਤ ਜ਼ਿਆਦਾ ਖਿਆਲ ਸੀ ਤਾਂ ਬਿਲਕੁਲ ਇਹਨਾਂ ਦੇ ਜਿਹੜੇ ਫਾਦਰ ਨੇ ਉਹ ਵੀ ਇਸ ਵਕਤ ਸਾਡੇ ਨਾਲ ਇੱਥੇ ਮੌਜੂਦ ਨੇ ਸਰ ਤੁਹਾਡੀ ਬੇਟੀ ਨੇ ਅੱਜ ਜਿਹੜਾ ਤੀਸਰਾ ਸਥਾਨ ਹਾਸਲ ਕੀਤਾ ਜੀ ਕੀ ਕਹੋਗੇ ਸਰ ਬਹੁਤ ਵਧੀਆ ਮਾਣ ਮਹਿਸੂਸ ਹੋ ਰਿਹਾ ਹੈ ਇਹ ਵੀ ਮੈਂ ਅੰਬਰ ਸਕੂਲ ਨੂੰ ਵਧਾਈ ਦਿੰਦਾ ਆਪਣੇ ਬੱਚੀ ਨੂੰ ਬਾਕੀ ਟਿਪਰ ਹੈ ਬਾਅਦ ਮੈਂ ਬਹੁਤ ਮਿਹਨਤ ਕਰਾਈ ਜਦੋਂ ਬਾਅਦ ਦਾ ਆ ਜਿਗਲ ਤੇ ਆ ਕਿੰਨਾ ਕੁ ਮਿਹਨਤ ਕਰਦੀ ਰਹੀ ਹੈ ਜੀ ਬੇਟੀ ਹਰ ਬੱਚੀ ਬਹੁਤ ਵੱਧ ਜੀ ਰਹੀ ਹੈ ਇੱਥੋਂ ਵੀ ਜਾ ਕੇ ਘਰ ਜਾ ਕੇ ਪਰਦੇ ਕੋਈ ਟਿਊਸ਼ਨ ਨਹੀਂ ਰੱਖਿਆ ਆਪ ਨੂੰ ਮਤਲਬ ਫਿਰ ਤੋਂ ਫਿਰ ਜਿਹੜੇ ਨੰਬਰ ਲੈਣੇ ਉਹ ਹੁਣ ਮਾਂ ਦੇ ਵਿੱਚ ਕੋਈ ਖਾਹਿਸ਼ ਬਣੀ ਹੈ ਕਿ ਇਹਨੂੰ ਹੋਰ ਜ਼ਿਆਦਾ ਪੜ੍ਹਾਵਾਂਗੇ ਕੁਝ ਬਣਾਵਾਂਗੇ ਬੇਟੀ ਨੂੰ ਨਹੀਂ ਉਹ ਤਾਂ ਸ਼ੁਰੂ ਤੋਂ ਬੱਚੀ ਜਿਹੜੀ ਆ ਸ਼ੁਰੂ ਤੋਂ ਹੀ ਅੱਛਾ ਪੜਦੀ ਆ ਤੇ ਇਹਨੂੰ ਇਹ ਕਹਿ ਲੱਗ ਗਿਆ ਕਿ ਬਹੁਤ ਜਿੰਨਾ ਪੜ੍ਹਨਾ ਹੈ ਪਰਲਾ ਅਸੀਂ ਮੇਰੇ ਤਰੀਕੇ ਪੜਾਈ ਹੋਈ ਰਕਾਉ ਨਹੀਂ ਬਣਾਗੇ ਜਿੰਨਾ ਤੱਕ ਪੜ੍ਹਨਾ ਚਾਹੇਗੀ ਪਰ ਉਹ ਡਾਂਟ ਕੇ ਵੀ ਪੜਾਉਨੇ ਹੋ ਜਾਂ ਇਹਦਾ ਆਪਣਾ ਇੰਟਰਸਟ ਹੈ ਬੇਟੀ ਦਾ ਇਹਦਾ ਆਪਣਾ ਇੰਟਰਸਟ ਹੈ ਪੜ੍ਹਾਈ ਦੇ ਮਾਮਲੇ ਚ ਜੇ ਤੱਕ ਨਹੀਂ ਡਾਂਟੇ ਬਹੁਤ ਵਧੀਆ ਲੱਗੀ ਆ ਉਹ ਬਾਕੀ ਸਾਰਾ ਕਾਹ ਹੈ ਜੀ ਜਿਹੜਾ ਮਹਿਬਾਨ ਨਿਕੰਨ ਬਾਕੀ ਦੇ ਤਾਂ ਤੇ ਕੀ ਕਹਿਣਾ ਚਾਹੁੰਦੇ ਹੋ ਬੇਟੀ ਨੂੰ ਕੀ ਅਸ਼ੀਰਵਾਦ ਦਿੰਨੇ ਹੋ ਮੈਂ ਤੇ ਇਹਨੂੰ ਕੀ ਮੈਂ ਸਾਰੇ ਪੰਜਾਬ ਦੀਆਂ ਬੱਚਿਆਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਪੜੋ ਤੇ ਆਪਣੇ ਮਾਪੇ ਬਹੁਤ ਮਾਪੇ-ਬਾਪ ਦਾ ਨਾਮ ਜਿਹੜਾ ਰੋਸ਼ਨ ਕਰੋ ਤੇ ਮਤਲਬ ਵਧੀਆ ਮਾਪੇ-ਬਾਪ ਨੂੰ ਵੀ ਚਾਹੀਦਾ ਵਾ ਕਿ ਜਿਹੜੇ ਬੱਚੇ ਪੜਨ ਵਾਲੇ ਨੇ ਜਾਂ ਬੱਚੀਆਂ ਪੜਨ ਵਾਲੀਆਂ ਨੇ ਉਹਨਾਂ ਦੀ ਵਾਅਦ ਤੋਂ ਵਾਰ ਸਪੋਰਟ ਦੇਣ। ਤਾਂ ਬਿਲਕੁਲ ਇਹਨਾਂ ਨੇ ਜਿਹੜਾ ਹੈ ਉਹ ਇਹ ਪੂਰੇ ਪੰਜਾਬ ਦੇ ਮਾਪੇ-ਬਾਪ ਨੂੰ ਜਿਹੜਾ ਹੈ ਇਹਨਾਂ ਬੱਚੀਆਂ ਦੀ ਆਪ ਉਹ ਆਪਣੀਆਂ ਦੀ ਸਪੋਰਟ ਕਰਨ ਦੇ ਲਈ ਕਿਹਾ ਹੈ ਤਾਂ ਜਿਸ ਸਕੂਲ ਦੇ ਵਿੱਚ ਪੜ ਕੇ ਕਰਮਨਪ੍ਰੀਤ ਕੌਰ ਨੇ ਇਹ ਦਰਜਾ ਹਾਸਲ ਕੀਤਾ ਹੈ ਤਾਂ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਆਂ। ਹਰ ਤੁਹਾਡੇ ਸਕੂਲ ਦੀ ਸਟੂਡੈਂਟ ਨੇ ਅੱਜ ਜਿਹੜਾ ਹੈ ਪੂਰੇ ਪੰਜਾਬ ਦੇ ਉੱਤੇ ਤੁਹਾਡਾ ਨਾਮ ਰੌਸ਼ਨ ਕੀਤਾ ਸਕੂਲ ਦਾ ਕੀ ਕਹਿਣਾ ਚਾਹੁੰਦੇ ਹੋ? ਮੈਨੂੰ ਬਹੁਤ ਮਾਣ ਆ ਕਿ ਸਾਡੀ ਧੀ ਨੇ ਤੇ ਅੰਬਰ ਸਕੂਲ ਦਾ ਹੀ ਨਹੀਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਪੰਜਾਬ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਆ ਸਾਰੇ ਟੀਚਰਾਂ ਨੂੰ ਅੱਜ ਵਿਅਵਹਾਰਕ ਮਾਹੌਲ ਜਿਹੜਾ ਅੰਬਰ ਸਕੂਲ ਦੇ ਵਿੱਚ ਬਣਿਆ ਹੋਇਆ ਹੈ। ਕਿੰਨੀਆਂ ਮੈਰਿਟ ਪੋਜੀਸ਼ਨਾਂ ਜਿਹੜੀਆਂ ਇਹ ਤੋਂ ਬਾਅਦ ਜਿਹੜੇ ਹੋਰ ਰਿਜ਼ਲਟ ਕੀ ਨਿਕਲਦੇ। ਸਾਡੀਆਂ ਕੁੱਲ 8 ਮੈਰਿਟ ਪੋਜੀਸ਼ਨਾਂ ਜਿਹੜੀਆਂ ਇਸ ਰਿਜ਼ਲਟ ਦੇ ਵਿੱਚ ਆਈਆਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਪਹਿਲੀਆਂ 3 ਪੋਜੀਸ਼ਨਾਂ ਜਿਹੜੀਆਂ ਸਾਡੇ ਸਕੂਲ ਦੀਆਂ ਹੋਣੀਆਂ। ਸਟੂਡੈਂਟ ਜਿਹੜੀ ਹੈ ਕਿੰਨੀ ਕਿ ਪੜ੍ਹਾਈ ਦੇ ਵਿੱਚ ਲਾਇਕ ਸੀਗੀ ਜਿਹੜੀ ਜਿਹੜਾ ਇਹਨੇ ਮਕਾਮ ਹਾਸਲ ਕੀਤਾ ਇਹ ਵੇਖੋ ਫਿਰਸਟ ਕਲਾਸ ਵੀ ਇਹਨੇ ਦੱਸਿਆ ਕਿ ਜਿਹਨ ਮੈਥ ਕਵੀਸ਼ਨ ਫਿਰਸਟ ਕਲਾਸ ਦੀ ਫੋਰਥ ਪੋਜੀਸ਼ਨ ਪੰਜਾਬ ਤੋਂ ਆਈ ਸੀ ਇਸੇ ਤਰ੍ਹਾਂ ਹੀ ਸ਼ੁਰੂ ਤੋਂ ਹੀ ਜਿਹੜਾ ਫਸਟ ਸੈਕੰਡ ਫਸਟ ਸੈਕੰਡ ਹੀ ਆਉਂਦੀ ਰਹੀ ਹੈ ਤੇ ਅੱਜ ਜਿਹੜਾ ਇਸ ਦਾ ਸਭ ਤੋਂ ਵੱਡੀ ਹੁਣ ਤੱਕ ਦੀ ਟਾਰਗੇਟ ਜਿਹੜਾ ਇਸਨੇ ਪੂਰੀ ਕੀਤਾ ਪਰ ਜਦੋਂ ਕੋਈ ਸਕੂਲ ਦੀ ਸਟੂਡੈਂਟ ਹੈ ਇਸ ਤਰ੍ਹਾਂ ਦਾ ਜਿਹੜਾ ਮਕਾਮ ਹਾਸਲ ਕਰਦੇ ਆ ਜਿਹਦੇ ਨਾਲ ਇਸ ਸਕੂਲ ਦਾ ਨਾਮ ਵੀ ਰੌਸ਼ਨ ਹੁੰਦਾ ਹੈ ਤਾਂ ਫਿਰ ਕਿੰਧਾ ਦੀ ਖੁਸ਼ੀ ਜਿਹੜੀ ਆ ਉਹ ਸਕੂਲ ਦੇ ਮਨ ਤੇ ਆਉਂਦੀ ਹੈ। ਉਸ ਖੁਸ਼ੀ ਨੂੰ ਅੱਜ ਇੰਨੀ ਖੁਸ਼ੀ ਹੈ ਕਿ ਉਹਨੂੰ ਸ਼ਬਦਾਂ ਦੇ ਰਹੀਂ ਮੈਨੂੰ ਲੱਗਦਾ ਕਿ ਬਿਆਨ ਕਰਨਾ ਪਰ ਮੁਸ਼ਕਿਲ ਜਿਹਾ ਲੱਗਦਾ ਹੈ। ਪਰ ਉਹ ਸਾਰੀਆਂ ਹੀ ਬਿਲੀ ਖੁਸ਼ਾਈ ਖੁਸ਼ੀ ਹੈ ਸਾਰਿਆਂ ਦੀ ਤੇ ਟੀਚਰਜ਼ ਦੇ ਮਨ ਦੇ ਵਿੱਚ ਸਾਡੇ ਦੇ ਵਿੱਚ ਉਹ ਸੱਚੀ ਦੱਸ ਨਹੀਂ ਸਕਦੇ ਕਿ ਇਹਨੀ ਖੁਸ਼ੀ ਹੈ। ਜਦੋਂ ਸਿਨਾਂਸ ਆਉਂਦੇ ਹੈ। ਯਾਦ ਵੀ ਮੈਨਾਂ ਕਿੰਨੇ ਕਿੱ ਧੀਆਂ ਉਹ ਕੀ ਅੱਛਾ ਕੋਈ ਐਸੀ ਪੋਜੀਸ਼ਨ ਨਹੀਂ ਐਸੀ ਕੋਈ ਥਾਂ ਨਹੀਂ ਜੋ ਪੋਜੀਸ਼ਨ ਜਿਹੜੀ ਇਹ ਧੀਆਂ ਹਾਸਲ ਨਹੀਂ ਕਰ ਸਕਦੀਆਂ ਧੀਆਂ ਇਹ ਵੇਖੋ ਸਾਡੇ ਹੁਣ ਸਕੂਲ ਦੇ ਵਿੱਚ ਆ ਤੇ ਸੱਤ ਜਿਹੜੀਆਂ ਬੱਚੀਆਂ ਨੇ ਮੈਡ ਪੋਜੀਸ਼ਨ ਹਾਸਲ ਕੀਤੀ ਹੈ ਇੱਕ ਲੜਕਾ ਜਿਹਦੀ ਮਰਚਾ ਹੀ ਹੈ ਤੇ ਧੀਆਂ ਹਰ ਖੇਤਰ ਦੇ ਵਿੱਚ ਮੁੰਡਿਆਂ ਨਾਲੋਂ ਪਲੱਸ ਜਾ ਰਹੀਆਂ ਨੇ ਜੇਕਰ ਇਹਨਾਂ ਨੂੰ ਇਹ ਸੱਚੇ ਸਮਾਜ ਤੇ ਪੇਰੈਂਟਸ ਪੂਰੀ ਇਹਨਾਂ ਨੂੰ ਸਹਲਤੀ ਦਿੱਤੀ ਜਾਵੇ ਤੇ ਇਹ ਬਹੁਤ ਅੱਗੇ ਜ਼ਿੰਦਗੀ ਚ ਵਧ ਸਕਦੀਆਂ ਨੇ ਸਕੂਲਾਂ ਦਾ ਨਹੀਂ ਪੇਰੈਂਟਸ ਦਾ ਵੀ ਨਾਂ ਜਿਹੜੀਆਂ ਇਹ ਰੋਸ਼ਨ ਕਰਨਗੇ ਤਾਂ ਬਿਲਕੁਲ ਸਕੂਲ ਮੈਨੇਜਮੈਂਟ ਦੇ ਵੱਲੋਂ ਵੀ ਬੇਟੀ ਕਰਮਨਪ੍ਰੀਤ ਕੌਰ ਜਿਹੜੀ ਵਿਦਿਆਰਥਣ ਹੈ ਉਸ ਦੇ ਉੱਤੇ ਫਖਰ ਮਹਿਸੂਸ ਕੀਤਾ ਜਾ ਰਿਹਾ ਹੈ ਤਾਂ ਇਸ ਦੇ ਨਾਲ ਦੇ ਨਾਲ ਜਿਹੜੇ ਪੇਰੈਂਟ ਨੇ ਉਹਨਾਂ ਦੇ ਵੱਲੋਂ ਵੀ ਵੱਡਾ ਜਿਹੜਾ ਮਾਣ ਮਹਿਸੂਸ ਕੀਤਾ ਗਿਆ ਹੈ ਔਰ ਇਹਨਾਂ ਦਾ ਪੂਰੇ ਪੰਜਾਬ ਦੇ ਲਈ ਇਹਨਾਂ ਦਾ ਪੂਰੇ ਕਹਿ ਸਕਦੇ ਹਾਂ ਕਿ ਪੂਰੇ ਸੰਸਾਰ ਦੇ ਲਈ ਜਿਹੜੀਆਂ ਬੇਟੀਆਂ ਨੇ ਉਹਨਾਂ ਨੂੰ ਸੁਨੇਹਾ ਹੈ ਕਿ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨ ਔਰ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹ ਮੁੰਡਿਆਂ ਦੇ ਨਾਲੋਂ ਕਿਸੇ ਵੱਲੋਂ ਘੱਟ ਨਹੀਂ ਨੇ ਜਗਬਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਕ ਅੰਮ੍ਰਿਤਸਰ